ਅੱਜ ਮੈਂ ਜਿਹੜਾ ਕੈਨੇਡਾ, ਆਸਟ੍ਰੇਲੀਆ ਬੱਚੇ ਸਾਡੇ ਪੰਜ ਸੱਤ ਸਾਲ ਤੋਂ ਜਾ ਰਹੇ ਨੇ, ਦਸ ਸਾਲ ਤੋਂ, ਉਹਨਾਂ ਦੇ ਨਾਂ ਤੇ ਰਾਜਨੀਤੀ ਬਹੁਤ ਜ਼ੋਰ ਸ਼ੋਰ ਨਾਲ ਹੁੰਦੀ ਆ। ਬਹੁਤ ਬੰਦੇ ਉਹਨਾਂ ਦੇ ਨਾਂ ਤੇ ਫੇਮ ਲੈਂਦੇ ਆ, ਉਹਨਾਂ ਦਾ ਸ਼ੋਸ਼ਣ ਕਰਦੇ ਆ ਔਰ ਪੰਜਾਬ ਨੂੰ ਘਾਟਾ ਦੱਸਦੇ ਨੇ, ਪੰਜਾਬ ਨੂੰ ਪੰਜਾਬ ਉੱਜੜ ਗਿਆ। ਚਲੋ ਇੱਕ ਆਪਾਂ ਉਹਨਾਂ ਦੀ ਗੱਲ ਮੰਨ ਲੈਂਦੇ ਹਾਂ, ਸੱਚ ਵੀ ਹੈ। ਪੰਜਾਬ ਦਾ ਖਰਬਾਂ ਰੁਪਈਆ, ਅਰਬਾਂ ਨਹੀਂ ਖਰਬਾਂ ਰੁਪਈਆ ਵਿਦੇਸ਼ਾਂ 'ਚ ਜਾ ਚੁੱਕਿਆ, ਇਹ ਵੀ ਗੱਲ ਆਪਾਂ ਮੰਨ ਲੈਂਦੇ ਹਾਂ। ਇਹ ਸਾਰੀਆਂ ਗੱਲਾਂ ਤੇ ਅੱਜ ਮੈਂ ਤੁਹਾਡੇ ਨਾਲ ਗੱਲ ਕਰਨਾ ਕਿ ਕਿੱਥੋਂ ਇਹ ਗੱਲ ਕਿ ਜੇ ਇਹ ਬਹੁਤ ਵੱਡੀ ਬਿਮਾਰੀ ਹੈ, ਇਹ ਬਹੁਤ ਵੱਡਾ ਰੋਗ ਲੱਗਿਆ ਪੰਜਾਬ ਨੂੰ, ਤੇ ਇਹ ਇਹ ਇਹਦਾ ਨੁਕਸਾਨ ਕੀ ਹੈ ਔਰ ਇਹਦਾ ਫਾਇਦਾ ਕੀ ਹੋਇਆ ਔਰ ਇਹਦਾ ਹੱਲ ਕੀ ਹੈ। ਦੇਖੋ, ਕਿਸੇ ਨੂੰ ਨੈਗੇਟਿਵ ਰਾਜਨੀਤੀ ਤਾਂ ਕਰੀ ਜਾਓ, ਕਿਸੇ ਬੰਦੇ ਮੇਰੇ 'ਚ ਸੌ ਗੁਣ ਔਗਣ ਨੇ, ਨੁਕਸਾਨ ਨੇ, ਮੇਰੇ 'ਚ ਐਬ ਨੇ, ਜਾਂ ਮੈਨੂੰ ਤੁਸੀਂ ਸੌ ਵਾਰੀ ਬੰਦਾ ਗਾਲਾਂ ਕੱਢੀ ਜਾਓ, ਉਹਨੂੰ ਲੋਕ ਕਹਿਣਗੇ ਹਾਂ ਹਾਂ ਵਧੀਆ ਗੱਲ ਆ, ਪਰ ਉਹਨੂੰ ਹੱਲ ਵੀ ਕਰੇ ਨਾ ਕਿ ਮੇਰੇ ਜਿਹੜੇ ਔਗਣ ਨੂੰ ਹੱਲ ਕੀ ਆ। ਸੋ ਇਸ ਕਰਕੇ ਸਭ ਤੋਂ ਪਹਿਲੀ ਗੱਲ ਤਾਂ ਇਹ ਸੀ ਕਿ ਦੁਨੀਆ ਦੇ ਵਿੱਚ ਜਿੱਥੇ ਰੁਜ਼ਗਾਰ ਹੋਊਗਾ ਨਾ, ਜਿੱਥੇ ਕੰਮ ਹੋਊਗਾ, ਉੱਥੋਂ ਕਦੇ ਵੀ ਪ੍ਰਵਾਸ ਨਹੀਂ ਹੁੰਦਾ, ਉੱਥੇ ਡਿਵੈਲਪਮੈਂਟ ਹੋਊਗੀ, ਉੱਥੇ ਪ੍ਰਵਾਸ ਰੁਕੂਗਾ। ਔਰ ਸਾਡੇ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਜਿਹੜੇ ਪੰਜਾਬੀ ਹੈ, ਇਹਨੂੰ ਕਿਸੇ ਧਰਮ 'ਚ ਨਾ ਲਿਓ ਕਿ ਮੁਸਲਮ, ਹਿੰਦੂ, ਸਿੱਖ, ਇਸੇ ਨਾ, ਮੈਂ ਪੰਜਾਬੀਆਂ ਦੀ ਗੱਲ ਕਰ ਰਿਹਾ। ਜਿਹੜਾ ਵੀ ਬੰਦਾ ਪੰਜਾਬ 'ਚ ਜੰਮਿਆ ਪੰਜਾਬੀ ਹੈ, ਇੱਕ ਤਾਂ ਉਹ ਬੰਦਾ ਕੰਮ ਕਰੇ ਬਿਨਾਂ ਰਹਿ ਨਹੀਂ ਸਕਦਾ, ਟਿਕ ਕੇ ਨਹੀਂ ਰਹਿ ਸਕਦਾ। ਇੱਕ ਉਹ ਬੰਦਾ ਬਾਕੀ ਲੋਕਾਂ 'ਚ ਹਜ਼ਾਰ ਬੰਦੇ 'ਚ ਖੜਾ ਲਿਓ, ਲੋਕਾਂ ਨੂੰ ਐਡਵਾਂਸ ਉਹਦੀ ਸੋਚ ਹੋਊਗੀ, ਐਡਵਾਂਸ ਉਹਦੀ ਬੋਲੀ ਹੋਊ, ਐਡਵਾਂਸ ਉਹਦਾ ਪਹਿਰਾਵਾ ਹੋਊਗਾ, ਉਹ ਤੈਨੂੰ ਵੱਖਰਾ ਦਿਖੂਗਾ ਕਿ ਪੰਜਾਬੀ ਆ, ਉਹ ਕਿਸੇ ਵੀ ਧਰਮ ਦਾ ਹੋਵੇ। ਸੋ ਪੰਜਾਬੀ ਨੇ ਜਿਹੜੇ ਸ਼ੁਰੂ ਤੋਂ ਪ੍ਰਵਾਸ ਚੱਲਦਾ ਆਇਆ ਇੱਥੇ। ਹੁਣ ਜਿਹੜੀ ਨੌਬਤ ਆਈ ਹੈ ਕਿ ਰੁਜ਼ਗਾਰ ਨਹੀਂ ਸੀ ਸਾਡੇ ਲੋਕਾਂ ਕੋਲੇ, ਪਿਛਲੇ ਦਸਾਂ ਪੰਦਰਾਂ ਸਾਲਾਂ ਤੋਂ ਪੰਜਾਬ 'ਚ ਬੇਰੁਜ਼ਗਾਰੀ ਪੰਜਾਬ ਚੱਲ ਰਿਹਾ, ਸਾਰਾ ਹਿੰਦੁਸਤਾਨ ਹੀ ਚੱਲ ਰਿਹਾ, ਔਰ ਬੇਰੁਜ਼ਗਾਰੀ ਬਹੁਤ ਵੱਡੇ ਪੱਧਰ ਤੇ ਹੋਈ। ਬੇਰੁਜ਼ਗਾਰੀ ਹੈ ਜਿਹੜੀ, ਫਿਰ ਵਿਹਲਾ ਮਨ ਸ਼ੈਤਾਨ ਦਾ ਘਰ। ਜਿਹੜੀ ਬੇਰੁਜ਼ਗਾਰੀ ਹੈ ਇਹ ਬਹੁਤ ਸਾਰੀਆਂ ਅਲਾਮਤਾਂ ਲੈ ਕੇ ਆਉਂਦੀ ਹੈ। ਜਿਹੜਾ ਬੇਰੁਜ਼ਗਾਰ ਬੰਦਾ ਹੈ ਉਹ ਉਹ ਕਿਤੇ ਨਾ ਕਿਤੇ ਵਿਅਸਤ ਹੋਣ ਲਈ ਜਾਂ ਤਾਂ ਉਹ ਮਾੜੀ ਸੰਗਤ 'ਚ ਜਾਊਗਾ, ਵਿਹਲਾ ਬੈਠੂਗਾ, ਨਸ਼ਿਆਂ 'ਚ ਜਾਊਗਾ, ਨਸ਼ਿਆਂ 'ਚ ਨਹੀਂ ਜਾਊਗਾ, ਮਾੜੀ ਸੰਗਤ ਜਾਊਗਾ, ਖੁਦਾ ਨਾ ਖਾਸਤਾ ਥੋੜੇ ਬੰਦੇ ਕੰਮ 'ਚ ਚਲੇ ਜਾਂਦੇ ਆ। ਔਰ ਜਿਹੜੀ ਬੇਰੁਜ਼ਗਾਰੀ ਦਾ ਦੈਂਤ ਹੈ, ਇਹਨੇ ਫਿਰ ਕਈ ਪੰਜਾਬ 'ਚ ਲਹਿਰਾਂ ਪੈਦਾ ਕੀਤੀਆਂ, ਇਹ ਸੱਚ ਹੈ। ਮੈਂ ਤਾਂ ਸ਼ੁਕਰ ਮਨਾਉਣਾ ਹੈ, ਮੈਂ ਤਾਂ ਇਹ ਗੱਲ ਖੁਦ ਕਹਿਣਾ ਹੁੰਦਾ ਹੈ ਕਿ ਜਿਹੜਾ ਹੁਣ ਦਸ, ਪੰਦਰਾਂ, ਵੀਹ ਲੱਖ ਬੱਚਾ, ਵੀਹ ਲੱਖ ਬੱਚਾ ਕਹਿੰਦੇ ਆ, ਵੱਧ ਵੀ ਹੋ ਸਕਦਾ ਕਿ ਜਿਹੜਾ ਅਪਰੋਕਸੀਮੇਟ ਮੇਰੇ ਕੋਲੇ ਫਿਗਰ ਹੈ ਨਹੀਂ, ਕਿ ਜਿਹੜਾ ਲੱਖਾਂ 'ਚ ਜਵਾਕ ਬਾਹਰ ਚਲੇ ਗਏ, ਕਿ ਸ਼ੁਕਰ ਮਨਾਓ ਇਹ ਬੱਚੇ ਬਾਹਰ ਚਲੇ ਗਏ, ਸਟੂਡੈਂਟ ਬਾਹਰ ਚਲੇ ਗਏ, ਪੀ ਆਰ ਲੈ ਲਈ ਉਹਨਾਂ ਨੇ। ਤੁਸੀਂ ਇਹ ਸੋਚੋ ਕਿ ਜਿਹੜਾ ਮੇਰਾ ਆਪਦਾ ਪਿੰਡ ਆ, ਮੈਂ ਪਿੰਡ ਤੋਂ ਗੱਲ ਸ਼ੁਰੂ ਕਰੂੰਗਾ। ਜੇ ਮੇਰੇ ਪਿੰਡ ਚੋਂ ਨੌ ਸੌ ਘਰ ਹੈ, ਨੌ ਸੌ ਘਰ ਚੋਂ ਤਿੰਨ ਸੌ ਘਰ ਬਾਹਰ ਚਲਾ ਗਿਆ, ਮੰਨ ਲਓ ਕੈਨੇਡਾ, ਆਸਟ੍ਰੇਲੀਆ। ਜੇ ਉਹ ਤਿੰਨ ਸੌ ਬੱਚਾ ਪੜ੍ਹ ਜਾਂਦਾ, ਪੜ੍ਹਨਾ ਤਾਂ ਉਰੇ ਸੀਗਾ, ਪਲੱਸ ਟੂ ਕਰੀ ਕਿਸੇ ਨੇ, ਬੀਏ ਕਰੀ, ਮੰਨ ਲਓ ਪਲੱਸ ਟੂ ਤੋਂ ਬਾਅਦ ਹੀ ਚਲੇ ਗਏ। ਜੇ ਬੀਏ ਕਰੀ ਹੁੰਦੀ, ਐਮਏ ਕਰੀ ਹੁੰਦੀ, ਉਹਨਾਂ ਨੇ ਰੁਜ਼ਗਾਰ ਮੰਗਣਾ ਸੀ ਸਰਕਾਰ ਤੋਂ। ਰੁਜ਼ਗਾਰ ਸਰਕਾਰ ਕੋਲੇ ਹੈ ਨਹੀਂ, ਇੱਕ ਪਿੰਡ 'ਚ ਇੱਕ ਅੱਧੀ ਨੌਕਰੀ ਮਿਲਦੀ ਆ, ਦੋ ਤਿੰਨ ਮਿਲਦੀਆਂ, ਚਾਰ ਮਿਲ ਜਾਣਗੀਆਂ, ਪੰਜ ਮਿਲ ਜਾਣਗੀਆਂ, ਦਸ ਮਿਲ ਜਾਣਗੀਆਂ, ਤਾਂ ਦੋ ਸੌ ਪਚਾਨਵੇਂ ਕੀ ਕਰਦੇ, ਦੋ ਸੌ ਨੱਬੇ ਕੀ ਕਰਦੇ? ਸੋ ਇਸ ਕਰਕੇ ਬੇਰੁਜ਼ਗਾਰੀ ਦਾ ਜਿਹੜਾ ਦੈਂਤ ਸੀਗਾ, ਇਹਨੂੰ ਠੱਲਣ ਲਈ ਕਿਤੇ ਨਾ ਕਿਤੇ ਫਿਰ ਪ੍ਰਵਾਸ ਹੋਣਾ ਸ਼ੁਰੂ ਹੋਇਆ। ਪਹਿਲਾਂ ਵੱਡੇ ਘਰਾਂ ਦੇ ਜਵਾਕ ਆਪਾਂ ਸੁਣਦੇ ਹੁੰਦੇ ਸੀ, ਸੁਖਬੀਰ ਬਾਦਲ, ਫਲਾਨੇ ਦਾ ਰਾਣਿੰਦਰ, ਫਲਾਨਾ, ਜਿਨ੍ਹਾਂ ਨੂੰ ਆਪਾਂ ਜਾਣਦੇ ਹਾਂ, ਸੁਣਦੇ ਹਾਂ, ਰਾਹੁਲ ਗਾਂਧੀ, ਕਿ ਬਾਹਰ ਪੜ੍ਹੇ ਹੋਏ ਆ। ਉਹਨਾਂ ਦੇ ਸ਼ੌਂਕ ਸੀ ਬਾਹਰ ਪੜ੍ਹਨਾ ਔਰ ਪੜ੍ਹ ਕੇ ਆ ਕੇ ਇੱਥੇ ਲੋਕਾਂ ਦੇ ਰਾਜ ਕਰਨਾ, ਸਿਆਸਤ ਕਰਨੀ। ਫਿਰ ਸਾਡੇ ਲੋਕਾਂ ਨੂੰ ਲੋਕਾਂ ਨੂੰ ਉਹ ਰਾਹ ਲੱਭਿਆ, ਸਾਡੇ ਲੋਕ ਚਲੇ ਗਏ ਬਾਹਰ, ਚਲੋ ਕੈਨੇਡਾ ਜਾ ਕੇ, ਆਸਟ੍ਰੇਲੀਆ ਜਾ ਕੇ ਪੜ੍ਹੇ, ਉੱਥੇ ਪੀਆਰ ਹੋਏ, ਉੱਥੇ ਦੇ ਰੂਲ ਫੋਲੋ ਕੀਤੇ, ਵਕੀਲ ਕਰੇ, ਸੈੱਟ ਹੋ ਗਏ। ਬਹੁਤ ਪੰਜਾਬ ਚੋਂ ਜਿਹੜਾ ਅਰਬਾਂ ਰੁਪਈਆ ਗਿਆ ਨਾ, ਉਹ ਅਰਬਾਂ ਰੁਪਈਆ ਵਾਪਸ ਵੀ ਆ ਰਿਹਾ। ਜੇ ਤੁਸੀਂ ਨਿਗਾਹ ਮਾਰੋ, ਜੇ ਪੰਜਾਬ ਚੋਂ ਬੱਚੇ ਬਾਹਰ ਚਲੇ ਗਏ ਨਾ, ਪੰਜਾਬ 'ਚ ਆ ਕੇ ਅੱਜ ਪੰਜਾਬ 'ਚ ਤੁਸੀਂ ਨਿਗਾਹ ਮਾਰ ਲਓ, ਹਰ ਬੰਦਾ ਕੋਠੀ ਪਾ ਰਿਹਾ। ਉਹ ਅੱਗੇ ਨਾ ਪਈਆਂ ਕੋਠੀਆਂ, ਅੱਗੇ ਨਹੀਂ ਪਈਆਂ ਕਦੇ। ਮੈਂ ਇਹਦਾ ਹੱਲ ਵੀ ਦੱਸੂਗਾ ਬਾਅਦ 'ਚ ਵੀ। ਚਲੋ ਜੇ ਅੱਜ ਪੰਜਾਬ ਦੁਖਾਂਤ ਆ ਨਾ ਕਿ ਪੰਜਾਬ ਉੱਜੜ ਰਿਹਾ, ਇਹ ਚਲੋ ਇਹ ਉੱਜੜ ਰਿਹਾ ਤਾਂ ਨਹੀਂ ਖੈਰ ਆਪਾਂ ਕਹਿ ਸਕਦੇ ਕਿ ਪੰਜਾਬ 'ਚ ਪ੍ਰਵਾਸ ਹੋ ਰਿਹਾ। ਅੱਜ ਹਰ ਤੀਜਾ ਬੰਦਾ ਕੋਠੀ ਪਾ ਰਿਹਾ। ਜਿਹੜੇ ਬੰਦਿਆਂ ਕੋਲੇ ਸਕੂਟਰ ਤੋਂ ਉੱਪਰ ਜਾਣ ਦੀ ਵਿਚਾਰਿਆਂ ਦੀ ਹੈਸੀਅਤ ਨਹੀਂ ਸੀ, ਉਹਨਾਂ ਦੇ ਬੱਚਿਆਂ ਨੇ ਬਾਹਰ ਸੈੱਟ ਹੋ ਕੇ ਪੈਸੇ ਦੀ ਕਮਾਈ ਕਰਕੇ ਇੱਕ ਦੇ ਅੱਸੀ ਤਰਾਸੀ ਬਣਦੇ ਆ, ਇੱਥੇ ਉਹਨਾਂ ਨੂੰ ਕਾਰਾਂ ਲੈ ਕੇ ਦੇਤੀਆਂ, ਕਿਸੇ ਲਈ ਸਵਿਫਟ ਕਾਰ ਆ, ਕਿਸੇ ਲਈ ਕਿਹੜੀ ਕਾਰ ਆ, ਟਰੈਕਟਰ ਲੈ ਕੇ ਦੇਤੇ। ਔਰ ਘਰ ਬਦਲ ਲਏ ਬੰਦਿਆਂ ਨੇ, ਘਰ ਤਕਰੀਬਨ ਸਾਰੇ ਬੰਦਿਆਂ ਨੇ ਘਰ ਬਦਲ ਲਏ, ਘਰ ਬਦਲ ਰਹੇ ਨੇ। ਇਹ ਇਹ ਇੰਨੀ ਵੱਡੀ ਚੇਂਜ ਕਿਉਂ ਆਈ ਹੈ? ਚੇਂਜ ਤਾਂ ਆਈ ਹੈ ਜੇ ਉਹ ਬੱਚੇ ਜਿਹੜੇ ਇੱਥੋਂ ਬਾਹਰ ਗਏ ਸੀ, ਉਹਨਾਂ ਨੇ ਕਮਾਈ ਕੀਤੀ, ਉਹ ਪੈਸਾ ਪੰਜਾਬ ਦੇ ਵਿੱਚ ਇਨਵੈਸਟ ਹੋ ਰਿਹਾ, ਉਹ ਕਿਸੇ ਤਰੀਕੇ ਹੋ ਰਿਹਾ। ਹੁਣ ਆਹ ਸਾਰੇ ਵਿਆਹ ਚੱਲ ਰਹੇ ਨੇ, ਮੈਂ ਖੁਦ ਪੱਚੀ ਤੀਹ ਵਿਆਹ ਦੇਖ ਆਇਆ, ਤਕਰੀਬਨ ਉਹਦੇ ਚੋਂ ਵੀਹ ਜੇ ਤੀਹ ਵਿਆਹ ਦੇਖੇ ਆ ਤਕੜੇ, ਤਾਂ ਉਹਨਾਂ ਚੋਂ ਪੱਚੀ ਵਿਆਹ ਕੈਨੇਡਾ ਵਾਲੇ ਬੱਚਿਆਂ ਦੇ ਸੀ, ਜਿਹੜੇ ਪੂਰੇ ਮੇਰੇ ਖਿਆਲ ਹੈ ਵੀ ਰੋਟੀ ਰੋਟੀ ਦਾ ਵੀਹ ਲੱਖ ਰੁਪਏ ਖਰਚਾ ਉਹ ਪੈਲਸਾਂ 'ਚ ਆਇਆ। ਉਹ ਉਹ ਪਰਿਵਾਰ ਕਰ ਸਕਦੇ ਸੀ ਇੰਨਾ ਖਰਚਾ? ਨਹੀਂ ਕਰ ਸਕਦੇ ਸੀ। ਸੋ ਇਹ ਇਹ ਬਹੁਤ ਵੱਡੀ ਇੱਕ ਘੁੰਮਣ ਘੇਰੀ ਆ ਜਿਹਦੇ 'ਚ ਪੰਜਾਬ ਫਸਿਆ। ਹੁਣ ਇੱਕ ਤਾਂ ਰਾਜਨੀਤਿਕ ਨਾਅਰਾ ਇਹ ਆ ਕਿ ਪੰਜਾਬ ਉੱਜੜ ਰਿਹਾ, ਇੱਥੋਂ ਜਵਾਕ ਬਾਗੇ। ਠੀਕ ਹੈ, ਪੰਜਾਬ ਉੱਜੜ ਰਿਹਾ, ਜਵਾਕ ਬਾਗੇ, ਸਭ ਨੂੰ ਦਿਖਦਾ। ਹੱਲ ਵੀ ਦੱਸੋ, ਹੱਲ ਕੀ ਹੈ? ਉਹ ਵਾਪਸ ਕਿਵੇਂ ਆਉਣਗੇ ਇਸ ਧਰਤੀ ਤੇ? ਪਹਿਲਾਂ ਦੁਆਬਾ ਗਿਆ, ਦੁਆਬਾ ਸਾਡੇ ਮਾਲਵੇ ਤੋਂ ਪੰਜਾਹ ਸਾਲ ਚਾਲੀ ਸਾਲ ਆਪਾਂ ਕਹਿੰਦੇ ਸੀ ਐਡਵਾਂਸ ਹੈ।
ਅੱਜ ਸਾਡੇ ਅੱਜ ਹਲੇ ਸਾਡੇ ਤਾਂ ਮਾਲਵੇ 'ਚ ਕਿਸੇ ਦੀ ਕੋਠੀ ਦੇ ਉੱਪਰ ਜਹਾਜ਼ ਨਹੀਂ, ਕਿਤੇ ਕਿਤੇ ਆ, ਕਿਤੇ ਕੋਈ ਬੈਲ ਗੱਡੀਆਂ ਨਹੀਂ ਖੜੀਆਂ, ਘੋੜੇ ਨਹੀਂ ਖੜੇ। ਦੁਆਬੇ ਦੇ ਵਿੱਚ ਕੋਈ ਕੋਠੀ ਇਹੋ ਜਿਹੀ ਨਹੀਂ, ਨੱਬਿਆਂ ਚੋਂ ਸੌਆਂ ਚੋਂ ਨੱਬਿਆਂ ਤੇ ਤੁਹਾਨੂੰ ਦਿਖੂਗਾ ਕਿ ਉੱਪਰ ਐਰੋਪਲੇਨ ਖੜਾ, ਜਹਾਜ਼ ਖੜਾ, ਕੋਈ ਬੈਲ ਗੱਡੀਆਂ ਖੜਾਈ ਖੜਾ, ਕੋਈ ਘੋੜਾ, ਕੋਈ ਟਰੈਕਟਰ, ਕੋਈ ਕਾਰ। ਉਹ ਕਿਉਂ ਖੜਾ? ਇਹ ਗੱਲਾਂ ਪੈਸੇ ਨਾਲ ਹੁੰਦੀਆਂ, ਸ਼ੌਂਕ ਪੈਸੇ ਨਾਲ ਪੂਰੇ ਹੁੰਦੇ ਆ। ਉਹ ਲੋਕਾਂ ਨੇ ਸਾਡੇ ਤੋਂ ਪਹਿਲਾਂ ਜਾ ਕੇ ਡਿਵੈਲਪਮੈਂਟ ਕੀਤੀ ਔਰ ਇੱਥੇ ਉਹਨਾਂ ਦੇ ਪਿੱਛੇ ਜਿਹੜੇ ਪਰਿਵਾਰ ਦੇ ਮੈਂਬਰ ਸੀਗੇ, ਉਹਨਾਂ ਨੇ ਜ਼ਮੀਨਾਂ ਖਰੀਦੀਆਂ, ਪੈਸਾ ਇਨਵੈਸਟ ਕੀਤਾ। ਸਾਡੇ ਬੱਚੇ ਬਾਹਰ ਚਲੇ ਗਏ, ਪੰਜਾਬ ਦੀ ਸਾਡੇ ਮਾਲਵੇ ਦੀ ਹੁਣ ਵਾਰੀ ਆਈ ਹੈ, ਹੁਣ ਸਾਡੀ ਤਰੱਕੀ ਹੋ ਰਹੀ ਹੈ। ਠੀਕ ਹੈ, ਸਾਡੇ ਪੰਜਾਬੀਆਂ 'ਚ ਇੱਕ ਘਾਟ ਹੈ, ਅਸੀਂ ਨੈਗੇਟਿਵ ਗੱਲ ਬਹੁਤ ਛੇਤੀ ਫੜਦੇ ਹਾਂ। ਮੰਨ ਲਓ ਅਸੀਂ ਦਸ ਬੰਦੇ ਖੜੇ ਹਾਂ, ਦਸਾਂ ਦੀਆਂ ਸਾਡੇ ਪੱਗਾਂ ਸੋਹਣੀਆਂ ਬੰਨੀਆਂ ਹੋਈਆਂ, ਇੱਕ ਬੰਦੇ ਦਾ ਲੜ ਉਤਰਿਆ ਹੋਇਆ, ਅਸੀਂ ਉਹਨੂੰ ਫੜ ਲੈਣਾ ਕਿ ਉਹ ਤੇਰਾ ਲੜ ਉਤਰਿਆ ਹੋਇਆ। ਅਸੀਂ ਕਿਸੇ ਨੇ ਇਹ ਨਹੀਂ ਦੇਖਣਾ ਕਿ ਦਸ ਬੰਦਿਆਂ ਦੀ ਪੱਗ ਬੜੀ ਸੋਹਣੀ ਹੈ। ਜੇ ਸਾਡੇ ਪਿੰਡ ਦੇ ਵਿੱਚ ਫੁੱਟਬਾਲ ਦੀ ਟੀਮ ਬੜੀ ਤਕੜੀ ਆ, ਕਬੱਡੀ ਦੀ ਟੀਮ ਬੜੀ ਤਕੜੀ ਆ, ਹੋਰ ਟੀਮਾਂ ਬੜੀਆਂ ਤਕੜੀਆਂ ਨੇ, ਕਿਸੇ ਨੇ ਉਹਦੀ ਗੱਲ ਨਹੀਂ ਕਰਨੀ। ਜੇ ਕੋਈ ਦੋ ਚਾਰ ਮੁੰਡੇ ਨਸ਼ਾ ਕਰਦੇ ਨੇ, ਕੋਈ ਚਿੱਟਾ ਪੀਂਦਾ ਜਾਂ ਕੋਈ ਟੀਕੇ ਲਾਉਂਦਾ, ਉਹਨਾਂ ਨੂੰ ਫੜ ਲੈਣਾ ਕਿ ਨਾ ਜੀ ਨਸ਼ਾ ਬਹੁਤ ਹੋ ਗਿਆ। ਨਸ਼ਾ ਅਸਲ ਪੰਜ ਚਾਰ ਪਰਸੈਂਟ ਹੀ ਹੈ, ਇੰਨਾ ਵੀ ਨਸ਼ਾ ਹੈ ਨਹੀਂਗਾ ਜਿੰਨੀ ਇਹਦੀ ਬਦਨਾਮੀ ਕੀਤੀ ਜਾ ਰਹੀ ਹੈ, ਜਿਹਦੇ ਤੇ ਰੋਟੀਆਂ ਸੇਕੀਆਂ ਜਾ ਰਹੀਆਂ ਨੇ। ਜੇ ਬਾਹਰ ਮੁੰਡੇ ਖੁਦਾ ਨਾ ਖਾਸਤਾ ਕੋਈ ਡੈਥਾਂ ਹੋਈਆਂ ਨੇ ਪਿਛਲੇ ਸਮੇਂ 'ਚ, ਹਾਰਟ ਅਟੈਕ ਹੋਏ ਨੇ ਜਾਂ ਕੁਝ ਵੀ ਹੋਇਆ, ਕਈ ਵਾਰੀ ਬੱਚਿਆਂ ਨੂੰ ਪ੍ਰੋਬਲਮ ਹੁੰਦੀ ਹੈ, ਇੱਥੇ ਵੀ ਮੌਤਾਂ ਹੋ ਰਹੀਆਂ ਨੇ। ਜੇ ਉੱਥੇ ਹੋ ਰਹੀਆਂ ਨੇ ਤਾਂ ਉਹਨੂੰ ਬਦਨਾਮ ਕਰਤਾ ਕਿ ਬਾਹਰੋਂ ਲਾਸ਼ਾਂ ਆਉਣ ਲੱਗ ਗਈਆਂ, ਹੁਣ ਐਂ ਹੋ ਗਿਆ, ਇਹ ਐਵੇਂ, ਇਹ ਬਿਲਕੁਲ ਗਲਤ ਹੈ। ਸਾਡੇ ਲੋਕਾਂ ਨੂੰ ਨੈਗੇਟਿਵ ਗੱਲਾਂ ਚੱਕਣ ਦੀ ਆਦਤ ਹੈ। ਸੋ ਉੱਥੇ ਜੇ ਬੱਚਿਆਂ ਦਾ ਸ਼ੋਸ਼ਣ ਹੋ ਰਿਹਾ, ਜੇ ਹੋ ਰਿਹਾ, ਸਭ ਗਲਤ ਨੇ। ਦੇਖੋ, ਪੰਜਾਬ ਨੇ ਬਹੁਤ ਵੱਡੀ ਤਰੱਕੀ ਕਰੀ ਆ। ਆਹ ਵੀਹ ਸਾਲ 'ਚ ਪੰਜਾਬ ਨੇ ਇਕੱਠੇ ਸਟੈਪ ਚੱਕਿਆ। ਪੰਜਾਬ ਅੱਜ ਬਹੁਤ ਵੱਡੇ ਵਿਕਸਿਤ ਦੇਸ਼ਾਂ 'ਚ ਸਿੱਧੀ ਤੁਹਾਡੀ ਫਲਾਈਟ ਆ। ਹਰ ਬੰਦਾ ਜਿਹਦਾ ਸੁਪਨਾ ਹੋ ਗਿਆ ਕਿ ਜਿਹੜੇ ਬੰਦੇ ਇੱਥੇ ਆਮ ਖੇਤੀ ਕਰਦੇ ਨੇ, ਉਹ ਛੇ ਮਹੀਨੇ ਕੈਨੇਡਾ ਲਾਏ ਹੁੰਦੇ ਨੇ, ਛੇ ਮਹੀਨੇ ਪੰਜਾਬ ਲਾਉਂਦੇ ਨੇ। ਇਹ ਸਾਰੀਆਂ ਗੱਲਾਂ ਹੋ ਗਈਆਂ। ਇੱਥੋਂ ਪ੍ਰਵਾਸ ਹੋ ਗਿਆ, ਖਰਬਾਂ ਰੁਪਈਆ ਉੱਥੇ ਵਗ ਗਿਆ, ਉੱਥੋਂ ਇੱਥੇ ਇਨਵੈਸਟ ਹੋ ਰਿਹਾ, ਕੋਠੀਆਂ, ਵੱਡੇ ਵੱਡੇ ਵਿਆਹ ਹੋ ਰਹੇ ਨੇ, ਕਾਰਾਂ ਲੈ ਲਈਆਂ। ਹੁਣ ਅੱਗੇ ਕੀ ਹੈ? ਮੈਂ ਤੁਹਾਡੇ ਨਾਲ ਇਹ ਗੱਲ ਸਾਂਝ ਕਰਨੀ ਚਾਹਣਾ ਕਿ ਅੱਗੇ ਕੀ। ਅੱਗੇ ਇਹ ਹੈ ਕਿ ਤੁਸੀਂ ਖਾਲੀ ਸਥਾਨ ਹੈ ਜਿਹੜਾ, ਕੋਈ ਕਹਿੰਦਾ ਭਈਏ ਆ ਗਏ, ਅਸੀਂ ਜਿੱਥੇ ਜਾ ਕੇ ਰਹੇ ਹਾਂ ਉੱਥੋਂ ਅੰਗਰੇਜ਼ ਗਾਹਾਂ ਚਲੇ ਗਏ। ਜਿਹੜਾ ਗੈਪ ਆ ਉਹਨੂੰ ਭਰੂਗਾ ਕੌਣ? ਗੈਪ ਨੂੰ ਕੋਈ ਤਾਂ ਚੀਜ਼ ਭਰੂਗੀ ਨਾ। ਕੋਈ ਤਾਂ ਇੱਥੇ ਖੇਤੀ ਕਰਨ ਨੂੰ ਚਾਹੀਦਾ, ਕੋਈ ਤਾਂ ਫੈਕਟਰੀਆਂ ਚਲਾਉਣ ਨੂੰ ਬੰਦੇ ਚਾਹੀਦੇ ਨੇ, ਦੁਕਾਨ ਤੇ ਸੌਦਾ ਫੜਾਉਣ ਨੂੰ ਸੌਦਾ ਚਾਹੀਦਾ, ਆੜ੍ਹਤ ਤੇ ਤੋਲੇ ਚਾਹੀਦੇ ਨੇ, ਟਰਾਲੀਆਂ ਖਾਲੀ ਕਰਨ ਨੂੰ ਬੰਦੇ ਚਾਹੀਦੇ ਨੇ, ਟਰੱਕਾਂ ਨੂੰ ਖਾਲੀ ਕਰਨ ਨੂੰ, ਰੇਲਵੇ ਨੂੰ ਖਾਲੀ ਕਰਨ ਲਈ ਬੰਦੇ ਚਾਹੀਦੇ ਨੇ, ਕੋਈ ਤਾਂ ਬੰਦਾ ਚਾਹੀਦਾ। ਫਿਰ ਜਿਹੜੇ ਸਾਡੇ ਤੋਂ ਗਰੀਬ ਨੂੰ ਇੱਥੇ ਆ ਜਾਣਗੇ। ਸੋ ਇਹ ਗੈਪ ਆ ਨਾ ਜਿਹੜਾ, ਇਹ ਗੈਪ ਨੂੰ ਕੋਈ ਹੋਰ ਭਰੂਗਾ। ਹੋਰ ਕਿਉਂ ਭਰੇ, ਇਹ ਮੈਂ ਗੱਲ ਕਰ ਰਿਹਾ, ਇਹਦਾ ਹੱਲ ਕੀ ਆ? ਸੋ ਪੰਜਾਬੀਓ, ਇਹਦਾ ਹੱਲ ਇਹ ਹੈ ਕਿ ਜਿੰਨੇ ਵੀ ਬੰਦੇ ਬਾਹਰ ਚਲੇ ਗਏ, ਜਿੰਨੇ ਵੀ ਬੰਦੇ ਚਲੇ ਗਏ, ਦੇਖੋ ਕੈਨੇਡਾ ਕੋਈ ਚਲਿਆ ਗਿਆ, ਕੋਈ ਅਮਰੀਕਾ ਚਲਿਆ ਗਿਆ, ਆਸਟ੍ਰੇਲੀਆ ਚਲਿਆ ਗਿਆ, ਇੰਗਲੈਂਡ ਚਲਿਆ ਗਿਆ, ਨਿਊਜ਼ੀਲੈਂਡ ਚਲਿਆ ਗਿਆ, ਕਿਤੇ ਚਲਿਆ ਗਿਆ, ਦੁਬਈ ਚਲਿਆ ਗਿਆ, ਉਹ ਸੈੱਟ ਹੋ ਗਏ ਉੱਥੇ। ਉਹ ਉਹ ਇੰਨੇ ਕੁ ਸੈੱਟ ਹੈਗੇ ਨੇ ਅੱਜ ਸਾਰੇ ਬੰਦੇ, ਸਾਡੇ ਵੀ ਪਰਿਵਾਰਕ ਮੈਂਬਰ ਨੇ, ਉਹ ਇੰਨੇ ਕੁ ਸੈੱਟ ਨੇ ਕਿ ਇੱਥੇ ਪੰਜ ਸੱਤ ਬੰਦਿਆਂ ਦਾ ਉਹ ਖਰਚਾ ਚੱਕਣ ਜੋਗੀ ਹੈਸੀਅਤ ਹੈਗੀ ਹੈ। ਜੇ ਤੁਹਾਨੂੰ ਲੱਗਦਾ ਕਿ ਪੰਜਾਬ ਉੱਜੜ ਰਿਹਾ, ਆਪੋ ਆਪਦੇ ਬੱਚਿਆਂ ਨੂੰ, ਆਪੋ ਆਪਦੇ ਬੇਟੇ, ਨੂੰਹ ਹੈ, ਬੇਟੀ ਹੈ, ਧੀ ਹੈ ਤੁਹਾਡੀ, ਕੋਈ ਭਤੀਜੇ ਨੇ, ਕੋਈ ਵੀ ਰਿਸ਼ਤੇਦਾਰੀ ਆ, ਉਹਨਾਂ ਨੂੰ ਇਸ ਗੱਲ ਤੇ ਰਾਜੀ ਕਰੋ ਕਿ ਜਨਸੰਖਿਆ ਜਿਹੜੀ ਪੰਜਾਬ ਦੀ ਘਟ ਰਹੀ ਹੈ ਸਾਡੀ ਪੰਜਾਬੀਆਂ ਦੀ, ਇਹਦੇ 'ਚ ਵਾਧਾ ਕਰੋ ਤੁਸੀਂ। ਇਹ ਬਹੁਤ ਵੱਡੀ ਇੱਕ ਗੱਲ ਹੈ। ਇਹਦੇ 'ਚ ਤੁਹਾਡਾ ਜਿਹੜਾ ਬਾਹਰ ਬੰਦਾ ਬੈਠਾ, ਜੇ ਤੁਹਾਡੇ ਦੋ ਚਾਰ ਜਵਾਕ ਨੇ ਉਹਦੇ ਕੋਲੇ, ਦੋ ਜਵਾਕ ਪਿੰਡ ਛੱਡੇ ਹੁਣ ਮਾਂ ਪਿਓ ਕੋਲੇ, ਕਿ ਨਾਲੇ ਤਾਂ ਤੁਹਾਡਾ ਘਰ ਖੁੱਲ੍ਹਾ ਰਹੇ, ਪੰਜਾਂ ਸੱਤਾਂ ਦਸਾਂ ਪੰਦਰਾਂ ਸਾਲਾਂ ਜਵਾਕ ਜਵਾਨ ਹੋ ਜਾਂਦਾ। ਜੇ ਪੰਦਰਾਂ ਸੱਤਾਂ ਸਾਲਾਂ 'ਚ ਜਵਾਕ ਜਵਾਨ ਹੋਇਆ, ਉੱਧਰੋਂ ਪੈਸਾ ਇੱਧਰ ਇਨਵੈਸਟ ਕਰੇ, ਇੱਥੇ ਕੋਈ ਜ਼ਮੀਨ ਲਵੇ, ਕੋਈ ਖੇਤੀ ਕਰੇ, ਕੋਈ ਕਾਰੋਬਾਰ ਕਰੇ, ਕੋਈ ਦੁਕਾਨ ਕਰੇ, ਉਜਾੜਾ ਤਾਂ ਨਹੀਂ ਹੋਊਗਾ, ਉਜਾੜਾ ਤਾਂ ਰੁਕੂਗਾ ਨਾ। ਸੋ ਇਸ ਕਰਕੇ ਇਹਦਾ ਇੱਕੋ ਇੱਕ ਹੱਲ ਹੈ, ਜੇ ਤੁਸੀਂ ਪੰਜਾਬ ਨੂੰ ਪਿਆਰ ਕਰਦੇ ਹੋ, ਭਾਵੇਂ ਉਹ ਐਨ ਆਰ ਆਈ ਨੇ, ਕਿ ਜਿੰਨਾ ਤੁਸੀਂ ਲੋਕ ਐਨ ਆਰ ਆਈਆਂ ਨੂੰ ਬਦਨਾਮ ਕਰਦੇ ਹੋ, ਬੱਚੇ ਹੋਰ ਕਰਦੇ ਵੀ ਕੀ, ਉਹਦਾ ਹੱਲ ਵੀ ਕੀ ਹੈ? ਵੀਹ ਲੱਖ ਜਵਾਕ ਅੱਜ ਪੰਜਾਬ 'ਚ ਇੱਕੋ ਲਖਤ ਇਕੱਠਾ ਆ ਜਾਵੇ ਇੱਥੇ, ਤਾਂ ਤੁਸੀਂ ਮੈਨੂੰ ਦੱਸੋ ਕਿ ਸਾਡੇ ਪਿੰਡ 'ਚ ਹੀ ਤਿੰਨ ਸੌ ਜਵਾਕ ਉਤਰੇ ਆਵੇ ਅੱਜ, ਕੱਲ੍ਹ ਨੂੰ ਮੋੜਾਂ ਤੇ ਖੜਨਗੇ, ਉਹ ਕਿੱਥੇ ਜਾਣਗੇ? ਕਿਤੇ ਮੋਟਰਾਂ ਤੇ ਬੈਠਣਗੇ, ਪਾਰਟੀਆਂ ਕਰਨਗੇ, ਗਲਤ ਗੱਲਾਂ ਹੋਣਗੀਆਂ, ਕਿਹੋ ਜਿਹਾ ਸਮਾਜ, ਕਿਹੋ ਜਿਹੀ ਲਹਿਰ ਉੱਠੂਗੀ। ਕਿਸੇ ਨੂੰ ਪਤਾ ਕਿ ਜਿਹੜੇ ਅੱਜ ਦਾ ਜਵਾਕ ਉਹਦਾ ਸਿੱਧਾ ਹਥਿਆਰ ਸਟੇਨ ਗਨ ਹੈ, ਸਿੱਧਾ ਹਰ ਹਰ ਇੱਕ ਚੀਜ਼ ਮਿਲਦੀ ਹੈ, ਨਸ਼ਾ ਮਿਲਦਾ, ਸਾਡਾ ਦਿਮਾਗ ਗਲਤ ਪਾਸੇ ਨੂੰ ਜਾਂਦਾ ਜਦੋਂ ਵਿਹਲਾ। ਸੋ ਇਹ ਗੱਲਾਂ ਦਾ ਜਿਹੜਾ ਸ਼ੋਸ਼ਣ ਹੋਇਆ, ਇਹ ਮੈਨੂੰ ਲੱਗਦਾ ਕਿ ਰਾਜਨੀਤਿਕ ਰੋਟੀਆਂ ਸੇਕਣ ਲਈ ਹੋਇਆ। ਸੋ ਐਨ ਆਰ ਆਈ ਬੱਚਿਆਂ ਨੇ ਬਹੁਤ ਪੰਜਾਬ ਦੀ ਤਰੱਕੀ 'ਚ ਬਹੁਤ ਵੱਡਾ ਯੋਗਦਾਨ ਪਾਇਆ, ਉਹਨੂੰ ਤੁਸੀਂ ਭੁਲਾ ਨਹੀਂ ਸਕਦੇ। ਅੱਜ ਪੰਜਾਬ 'ਚ ਬਹੁਤ ਵੱਡਾ ਵੱਡਾ ਕਲਚਰ ਵਿਕਸਿਤ ਹੋ ਗਿਆ, ਵੱਡੇ ਵੱਡੇ ਵਿਆਹ ਹੋ ਰਹੇ ਨੇ। ਸੋ ਹੁਣ ਤੁਹਾਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਪੰਜਾਬ ਨੂੰ ਪਿਆਰ, ਪੰਜਾਬ ਪੰਜਾਬੀਆਂ ਨੂੰ, ਸਾਡੀ ਬੋਲੀ ਨੂੰ ਪਿਆਰ ਕਰਦੇ ਹੋ, ਜਿੰਨੇ ਐਨ ਆਰ ਆਈ ਸੁਣ ਰਹੇ ਨੇ ਜਾਂ ਜਿੰਨੇ ਇੱਥੇ ਤੁਸੀਂ ਮੈਨੂੰ ਪਿਆਰ ਕਰਦੇ ਸੁਣਦੇ ਹੋ ਨਾ, ਸ਼ੇਅਰ ਲਾਈਕ ਤਾਂ ਕਰਨਾ ਹੀ ਹੈ। ਆਪਦੇ ਬੱਚਿਆਂ ਨੂੰ ਕਹੋ ਕਿ ਬੱਚੇ ਵੱਧ ਪੈਦਾ ਕਰੋ। ਜੇ ਬੱਚੇ ਵੱਧ ਪੈਦਾ ਕਰਨਗੇ, ਇੱਕ ਇੱਕ ਦੋ ਦੋ ਇੱਥੇ ਹੋਣਗੇ, ਇੱਕ ਇੱਕ ਦੋ ਦੋ ਉੱਥੇ ਹੋਣਗੇ, ਤੁਹਾਡਾ ਆਪਸ 'ਚ ਪਿਆਰ ਬਣਿਆ ਰਹੂਗਾ, ਤੁਹਾਡਾ ਪੰਜਾਬ ਵਸਦਾ ਰਹੂਗਾ, ਉੱਥੋਂ ਪੈਸਾ ਇੱਧਰ ਆਊਗਾ, ਇੱਧਰਲੇ ਉੱਥੇ ਜਾਣਗੇ। ਤੇ ਸਾਡੇ ਪੁਰਾਣੇ ਬਜ਼ੁਰਗਾਂ ਵਾਂਗੂ ਮੈਂ ਉਦਾਹਰਨ ਦੇ ਦਿੰਦਾ, ਸਾਡੇ ਪਰਿਵਾਰ ਦੀ ਉਦਾਹਰਨ ਦੇ ਦਿੰਦਾ। ਮੇਰੇ ਬਾਪ ਹੁਣੀ, ਮੇਰੇ ਪਿਤਾ ਜੀ ਹੁਣੀ ਤਿੰਨ ਭਰਾ ਸੀਗੇ, ਤਿੰਨਾਂ ਚੋਂ ਇੱਕ ਬਾਹਰ ਗਿਆ ਸੀ, ਮੁਖਤਿਆਰ ਤਾਇਆ ਜੀ, ਉਹਨੇ ਬਹੁਤ ਕਮਾਈ ਕੀਤੀ, ਬਹੁਤ ਅਸੀਂ ਪੈਸਾ ਇੱਥੇ ਜ਼ਮੀਨਾਂ ਲਈਆਂ, ਅੱਜ ਜੋ ਵੀ ਹਾਂ ਉਹ ਪੈਸਾ ਬਹੁਤ ਆਇਆ। ਡੈਡੀ ਉਹਨਾਂ ਨੇ ਇੱਥੇ ਕੰਮ ਕੀਤਾ, ਮਾਸਟਰੀ ਉਹਨਾਂ ਨੇ, ਉਹ ਪੈਸਾ ਦਸ ਗੁਣਾ ਹੋਇਆ ਸਾਡਾ। ਸੋ ਜੇ ਉਹ ਤਿੰਨ ਸੀ ਉਹ ਤਾਂ ਹੈ, ਜੇ ਇੱਕ ਹੀ ਹੁੰਦਾ ਤਾਂ ਬਾਹਰ ਅੱਜ ਜਿੰਦੇ ਲੱਗ ਜਾਣੇ ਸੀ, ਉੱਜੜ ਜਾਣਾ ਸੀ, ਇਹ ਸੱਚ ਹੈ।
ਸੋ ਇਸ ਕਰਕੇ ਜੇ ਤੁਹਾਡੇ ਬੱਚੇ ਪੁੱਤ ਪੋਤੇ ਜ਼ਿਆਦੇ ਹੋਣਗੇ ਨਾ, ਤਾਂ ਪੰਜਾਬ ਵਸਦਾ ਰਹੂਗਾ ਔਰ ਇੱਥੇ ਆਹ ਹਨੇਰੀਆਂ ਤੂਫਾਨ ਇਹ ਲੰਘਦੇ ਰਹਿਣਗੇ, ਨਸ਼ਿਆਂ ਦੇ ਫਲਾਨੇ, ਇਹ ਇਹ ਲਹਿਰਾਂ ਹਮੇਸ਼ਾ ਚੱਲਦੀਆਂ ਰਹਿੰਦੀਆਂ ਜਦੋਂ ਤੋਂ ਧਰਤੀ ਵਸੀ ਹੈ, ਮਾੜੀਆਂ ਚੰਗੀਆਂ। ਸੋ ਇਸ ਕਰਕੇ ਭਰਾਵੋ, ਪੋਜ਼ਿਟਿਵ ਗੱਲ ਸੋਚਿਆ ਕਰੋ, ਬਾਹਰ ਬੱਚਿਆਂ ਨੂੰ ਐਪਰੀਸ਼ੀਏਟ ਕਰੋ, ਉਹਨਾਂ ਨੂੰ ਪਿਆਰ ਕਰੋ ਕਿ ਹੋਰ ਪੰਜਾਬ 'ਚ ਇਨਵੈਸਟ ਕਰੋ, ਜ਼ਮੀਨਾਂ ਖਰੀਦੋ, ਫੈਕਟਰੀਆਂ ਲਾਓ, ਜਿਹੜੇ ਪਿੱਛੇ ਰਿਸ਼ਤੇਦਾਰ ਨੇ ਉਹਨਾਂ ਦੀ ਮਦਦ ਕਰੋ। ਜਿਹੜਾ ਬਾਹਰ ਬੱਚਾ ਬੈਠਾ ਉਹ ਇੱਥੇ ਤਕੜੇ ਦੀ ਇੱਥੇ ਮਦਦ ਕਰੇ ਮਾੜੇ ਦੀ, ਇੱਥੇ ਜਿਹਨੂੰ ਟਰੈਕਟਰ ਲੈ ਕੇ ਦੇਵੇ, ਟਰਾਲੀ ਲੈ ਕੇ ਦੇਵੇ ਕਿ ਕੰਮ ਕਰ, ਸੰਦ ਲੈ ਕੇ ਦੇਵੇ, ਟਰਾਲੀ, ਮਤਲਬ ਉਹਨੂੰ ਧਰਤੀ ਨਾਲ ਜੋੜੇ। ਸੋ ਇਹੀ ਹੱਲ ਹੈ ਕਿ ਆਪਦੇ ਪਰਿਵਾਰਾਂ 'ਚ ਵਾਧਾ ਕਰੋ। ਇਹ ਗੱਲ ਆਪਦੇ ਆਪ ਹੀ ਬਹੁਤ ਰੂਪ ਚੰਗੇ ਰੂਪ 'ਚ ਚਲੀ ਜਾਊਗੀ ਅੱਗੇ ਆਉਣ ਵਾਲੇ ਸਮੇਂ 'ਚ। ਬਹੁਤ ਬਹੁਤ ਧੰਨਵਾਦ, ਫੇਰ ਗੱਲਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਤੁਸੀਂ ਪਰੇਸ਼ਾਨ ਹੋ? ਸੌ ਪਰਸੈਂਟ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਖੋਇਆ ਪਿਆਰ ਵਾਪਸ ਪਾਓ ਚੌਵੀ ਘੰਟੇ ਚ। ਪਰੇਸ਼ਾਨੀ ਜਿਵੇਂ ਲਵ ਮੈਰਿਜ, ਪਿਆਰ 'ਚ ਧੋਖਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਜ਼ਮੀਨੀ ਝਗੜਾ, ਵਿਦੇਸ਼ ਯਾਤਰਾ, ਇਮੀਗ੍ਰੇਸ਼ਨ ਮਸਲੇ, ਔਲਾਦ ਸੁੱਖ, ਬਿਮਾਰੀ 'ਚ ਦਵਾ ਨਾ ਲੱਗਣਾ, ਕੀਤਾ ਕਰਾਇਆ ਦਾ ਜੜ ਤੋਂ ਖਾਤਮਾ, ਗੁਪਤ ਵਸ਼ੀਕਰਨ ਕਰਾਓ, ਮਨ ਚਾਹਾ ਪਿਆਰ ਪਾਓ, ਲਾਟਰੀ ਨੰਬਰ ਪਾਓ, ਭਾਵੇਂ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰਨ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। It's my promise. ਸੰਪਰਕ ਕਰੋ।